ਪੰਜਾਬ ਵਿੱਚ 15 ਅਕਤੂਬਰ ਨੂੰ ਹੋਣ ਜਾ ਰਹੀਆਂ ਗ੍ਰਾਮ ਪੰਚਾਇਤ ਚੋਣਾਂ 2024 ਸੰਬੰਧੀ ਡਿਪਟੀ ਕਮਿਸ਼ਨਰ JALANDHAR ਡਾਕਟਰ ਹਿਮਾਂਸ਼ੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਐਸਡੀਐਮ ਕਮ ਚੋਣ ਰਜਿਸਟ੍ਰੇਸ਼ਨ ਅਫਸਰ ਸ਼ਾਹਕੋਟ ਸ਼ੁਭੀ ਆਂਗਰਾ ਦੀ ਅਗਵਾਈ ਅਤੇ ਤਹਿਸੀਲਦਾਰ ਗੁਰਦੀਪ ਸਿੰਘ ਸੰਧੂ ਤੇ ਨਾਇਬ ਤਹਿਸੀਲਦਾਰ ਗੁਲਾਬਦੀਪ ਸਿੰਘ ਥਿੰਦ ਦੀ ਦੇਖਰੇਖ ਹੇਠ ਸਰਕਾਰੀ ਕਾਲਜ ਸ਼ਾਹਕੋਟ ਵਿਖੇ ਤਾਇਨਾਤ ਕੀਤੇ ਗਏ ਚੋਣ ਅਮਲੇ ਨੂੰ ਚੋਣਾਂ ਸੰਬੰਧੀ ਦੂਸਰੀ ਅਤੇ ਆਖਰੀ ਸਿਖਲਾਈ ਦਿੱਤੀ ਗਈ। ਇਸ ਮੌਕੇ ਪ੍ਰਸ਼ਾਸਨ ਵੱਲੋਂ ਚੋਣ ਅਮਲੇ ਲਈ ਸਾਰੇ ਲੋੜੀਂਦੇ ਪ੍ਰਬੰਧ ਕੀਤੇ ਗਏ ਸਨ, ਤਾਂ ਜੋ ਸਿਖਲਾਈ ਦੌਰਾਨ ਅਮਲੇ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਮਾਸਟਰ ਟ੍ਰੇਨਰਸ ਵੱਲੋਂ ਚੋਣ ਅਮਲੇ ਨੂੰ ਚੋਣਾਂ ਕਰਵਾਉਣ ਸੰਬੰਧੀ ਸਿਖਲਾਈ ਵੀ ਦਿੱਤੀ ਗਈ। ਸ਼ਾਹਕੋਟ ਤੋਂ ਐਸ ਅਰੋੜਾ ਦੀ ਰਿਪੋਰਟ।
ਜਿਵੇਂ ਕਿ ਪੰਚਾਇਤੀ ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ, ਅੱਜ ਪੰਚਾਇਤੀ ਚੋਣਾਂ ਦੀ ਜਿਹੜੀ ਦੂਸਰੀ ਰਿਹਰਸਲ ਸੀਗੀ, ਉਹ ਸਰਕਾਰੀ ਕਾਲਜ ਸ਼ਾਹਕੋਟ ਦੇ ਵਿੱਚ ਹੋਈ ਆ। ਜਿੰਨੇ ਵੀ ਪੋਲਿੰਗ ਪਾਰਟੀ ਆ, ਉਹਨਾਂ ਨੂੰ ਵਧੀਆ ਢੰਗ ਨਾਲ ਟ੍ਰੇਨਿੰਗ ਦੇ ਕੇ ਸਾਡੇ ਮਾਸਟਰ ਟ੍ਰੇਨਰ ਨੇ ਵਧੀਆ ਢੰਗ ਨਾਲ ਉਹਨਾਂ ਨੂੰ ਤਿਆਰ ਕਰ ਦਿੱਤਾ। ਜਿੰਨੀਆਂ ਸਰਕਾਰ ਵੱਲੋਂ ਜ਼ਰੂਰੀ ਹਦਾਇਤਾਂ ਮਿਲੀਆਂ ਸਨ, ਉਹ ਉਹਨਾਂ ਨੂੰ ਦੱਸ ਦਿੱਤੀਆਂ ਗਈਆਂ। ਜਿਹੜਾ ਉਹਨਾਂ ਨੂੰ ਚੋਣ ਸਮੱਗਰੀ ਦਿੱਤੀ ਜਾਣੀ ਆ, ਉਹਦੇ ਸੰਬੰਧੀ ਪੂਰੀ ਜਾਣਕਾਰੀ ਦੇ ਦਿੱਤੀ ਆ। ਸੋ ਮਾਸਟਰ ਟ੍ਰੇਨਰ ਨੇ ਸਾਰੇ ਹੀ ਟੀਮਾਂ ਨੂੰ ਵਧੀਆ ਢੰਗ ਨਾਲ ਤਿਆਰ ਕਰ ਦਿੱਤਾ ਤੇ ਸਾਨੂੰ ਉਮੀਦ ਹੈ ਕਿ ਜਿਹੜੀ ਇਸ ਵਾਰੀ ਦੀਆਂ ਚੋਣਾਂ ਬੜੇ ਵਧੀਆ ਢੰਗ ਨਾਲ, ਬੜੇ ਵਧੀਆ ਸ਼ਾਂਤਮਈ ਢੰਗ ਦੇ ਨਾਲ ਅਸੀਂ ਸਾਰੇ ਮੁਕੰਮਲ ਕਰਾਵਾਂਗੇ। ਤਾਂ ਇੱਕ ਬੇਨਤੀ ਮੈਂ ਫਿਰ ਦੁਬਾਰਾ ਸਾਰੇ ਵੋਟਰਸ ਨੂੰ ਕਰਨਾ ਚਾਹੁੰਦਾ ਕਿ ਜਿੰਨੇ ਸਾਡੇ ਬਜ਼ੁਰਗ ਵੋਟਰਸ ਆ ਉਹ ਵੀ, ਤਾਂ ਜਿੰਨੇ ਸਾਡੇ ਨੌਜਵਾਨ ਵੋਟਰਸ ਆ ਉਹਨਾਂ ਨੂੰ ਵੀ ਅਪੀਲ ਆ ਕਿ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਵੱਧ ਤੋਂ ਵੱਧ ਕਰੋ, ਕਿਉਂਕਿ ਜਿਨ੍ਹਾਂ ਦੀ ਵੋਟ ਪਹਿਲੀ ਵਾਰੀ ਬਣੀ ਆ, ਉਹਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ, ਵੋਟ ਜ਼ਰੂਰ ਪਾਓ। ਬੜਾ ਤੁਹਾਡਾ ਇੱਕ ਕੀਮਤੀ ਅਧਿਕਾਰ ਆ ਜੋ ਤੁਹਾਨੂੰ ਬੜੀ ਮਿਹਨਤ ਦੇ ਨਾਲ ਮਿਲਿਆ। ਸੋ ਸਾਡੇ ਜਿਹੜੇ ਨੌਜਵਾਨ ਵੋਟਰ ਆ, ਉਹ ਆਪਣੀ ਵੋਟ ਦਾ ਅਧਿਕਾਰ, ਉਹਦੀ ਵੋਟ ਦੀ ਵਰਤੋਂ ਵਧੀਆ ਢੰਗ ਨਾਲ ਕਰਨ, ਤਾਂ ਕਿ ਵਧੀਆ ਉਮੀਦਵਾਰਾਂ ਦੀ ਚੋਣ ਹੋ ਸਕੇ ਤੇ ਆਪਣੇ ਪਿੰਡਾਂ ਦਾ ਵਿਕਾਸ ਹੋ ਸਕੇ, ਆਪਣੇ ਪੰਜਾਬ ਦਾ ਵਿਕਾਸ ਹੋ ਸਕੇ ਤੇ ਆਪਣੇ ਦੇਸ਼ ਦਾ ਵਿਕਾਸ ਹੋ ਸਕੇ। ਧੰਨਵਾਦ।